ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰ ਇਹੋ ਜਿਹੀ ਖਬਰ ਸੁਣ ਰਹੇ ਹੋਵੋਗੇ। ਖਬਰ ਹਾਸੇ ਵਾਲੀ ਵੀ ਹੈ, ਚਿੰਤਾਜਨਕ ਵੀ ਹੈ, ਸਨਸਨੀਖੇਜ਼ ਵੀ ਹੈ ਤੇ ਡਰਾਵਣੀ ਵੀ ਹੈ। ਔਰ ਸਭ ਤੋਂ ਵੱਡੀ ਗੱਲ, ਇਹੋ ਜਿਹੀ ਖਬਰ ਭਾਰਤ ਦੇ ਵਿੱਚ ਹੀ ਵਾਪਰ ਸਕਦੀ ਹੈ, ਹੋਰ ਕਿਤੇ ਨਹੀਂ ਵਾਪਰ ਸਕਦੀ। ਅੱਜ ਤੱਕ ਤੁਸੀਂ ਬੜੇ ਹੀ ਸਿਰ ਫਿਰੇ ਤੇ ਸਨਕੀ ਆਸ਼ਕਾਂ ਬਾਰੇ ਸੁਣਿਆ ਹੋਵੇਗਾ, ਜਿਹੜੇ ਆਪਣੀ ਪ੍ਰੇਮਿਕਾ ਦੇ ਵਿਆਹ ਵੇਲੇ ਹਲਵਾਈ ਕੁੱਟਣ ਦੀਆਂ ਗੱਲਾਂ ਕਰਦੇ ਨੇ, ਬਰਾਤ ਕੁੱਟਣ ਦੀਆਂ ਗੱਲਾਂ ਕਰਦੇ ਨੇ, ਜਲੇਬੀਆਂ 'ਚ ਰੇਤਾ ਪਾਉਣ ਦੀਆਂ ਗੱਲਾਂ ਕਰਦੇ ਨੇ ਜਾਂ ਹੋਰ ਫਸਾਦ ਕਰਨ ਦੀਆਂ ਗੱਲਾਂ ਕਰਦੇ ਨੇ। ਪਰ ਪਹਿਲੀ ਵਾਰ ਤੁਸੀਂ ਸੁਣ ਰਹੇ ਹੋ ਕਿ ਇੱਕ ਆਸ਼ਕ ਨੇ ਆਪਣੀ ਪ੍ਰੇਮਿਕਾ ਦੇ ਵਿਆਹ ਤੋਂ ਬਾਅਦ ਉਸ ਦਾ ਸਾਰਾ ਸਹੁਰਾ ਘਰ ਤੇ ਪਰਿਵਾਰ ਉਡਾਉਣ ਦੇ ਲਈ ਗਿਫਟ ਦੇ ਵਿੱਚ ਪਾ ਕੇ ਇੱਕ ਬੰਬ ਭੇਜ ਦਿੱਤਾ, ਅਸਲੀ ਬੰਬ। ਪੂਰੀ ਗੱਲ ਮੈਂ ਤੁਹਾਨੂੰ ਦੱਸਦਾ, ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ ਵੀ ਲਿਖਿਓ ਕਿ ਅੱਜ ਤੱਕ ਤੁਸੀਂ ਕਿਹੋ ਜਿਹੇ ਸਿਰ ਫਿਰੇ ਆਸ਼ਕ ਪਹਿਲਾਂ ਸੁਣੇ ਤੇ ਵੇਖੇ ਹੋਏ ਨੇ। ਇੱਕ ਜ਼ਰੂਰੀ ਬੇਨਤੀ ਹੈ ਨਿੱਕੀ ਜਿਹੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ ਤੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹ ਜ਼ਰੂਰ ਦੱਬ ਦਿਓ, ਤਾਂ ਕਿ ਕੀਮਤੀ ਤੇ ਜ਼ਰੂਰੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀ ਰਹੇ। ਹੁਣ ਅਖੀਰ ਤੱਕ ਪੂਰੀ ਗੱਲ ਨੂੰ ਸੁਣਿਓ। ਹੋਇਆ ਕੀ, ਆਪਣੇ ਭਾਰਤ ਦੇ ਛੱਤੀਸਗੜ੍ਹ ਦਾ ਇੱਕ ਜ਼ਿਲ੍ਹਾ ਹੈ ਜਿਹਦਾ ਨਾਂ ਹੈ ਖੈਰਾਗੜ੍ਹ ਗੰਡਈ। ਉੱਥੋਂ ਦਾ ਇੱਕ ਪਿੰਡ ਹੈ ਕੁਸਮੀ, ਔਰ ਉਸ ਪਿੰਡ ਦੇ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਵਿਨੇ ਕੁਮਾਰ ਉਹਦਾ ਨਾਂ ਹੈ। ਔਰ ਉੱਥੋਂ ਦਾ ਜਿਹੜਾ ਪੁਲਿਸ ਐਸਪੀ ਹੈ, ਜਿਹਦਾ ਨਾਂ ਲਕਸ਼ੇ ਵਿਨੋਦ ਸ਼ਰਮਾ ਹੈ, ਉਸ ਐਸਪੀ ਨੇ ਸਾਰੀ ਕਹਾਣੀ ਪ੍ਰੈਸ ਨੂੰ, ਮੀਡੀਆ ਨੂੰ ਦੱਸੀ ਹੈ। ਗੌਰ ਨਾਲ ਸੁਣਿਓ। ਉਹ ਕਹਿੰਦਾ ਜੀ, ਇਹ ਜਿਹੜਾ ਵਿਨੇ ਕੁਮਾਰ ਹੈ, 20 ਕੁ ਸਾਲਾਂ ਦਾ ਮੁੰਡਾ ਹੈ ਜੀ, 20 ਕੁ ਸਾਲਾਂ ਦਾ। ਉਹਦਾ ਪੜ੍ਹਦੇ ਸਮੇਂ ਇੱਕ ਕੁੜੀ ਦੇ ਨਾਲ ਨੇੜਤਾ ਬਣ ਗਈ, ਜਿਹਨੂੰ ਇਸ਼ਕ, ਪਿਆਰ, ਮੁਹੱਬਤ ਬੜਾ ਕੁਝ ਕਹਿੰਦੇ ਨੇ। ਉਹ ਹੋ ਗਿਆ ਜੀ ਉਹਨੂੰ। ਫਿਰ ਆਪਣੇ ਦੇਸ਼ 'ਚ ਇਹ ਰਿਵਾਜ ਹੈ ਬਈ ਕੁੜੀ ਦੀ ਤੇ ਮੁੰਡੇ ਦੀ ਆਪਦੀ ਮਰਜ਼ੀ ਦੇ ਨਾਲ ਉਹਨਾਂ ਦਾ ਵਿਆਹ ਨਹੀਂ ਹੋਣ ਦੇਣਾ, ਕੁੜੀ ਨੂੰ ਕੋਈ ਹੋਰ ਮੁੰਡਾ ਲੱਭ ਕੇ ਦੇਣਾ ਹੈ। ਜੇਕਰ ਕੁੜੀ ਆਪਦੀ ਮਰਜ਼ੀ ਨਾਲ ਆਪਦੀ ਪਸੰਦ ਦਾ ਵਿਆਹ ਕਰਾਏ ਤਾਂ ਫਿਰ ਆਪਣੇ ਸਮਾਜ ਨੂੰ ਬਹੁਤ ਜ਼ਿਆਦਾ ਤਕਲੀਫ ਹੋ ਜਾਂਦੀ ਹੈ। ਕੁੜੀ ਦਾ ਵਿਆਹ ਕਿਤੇ ਹੋਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਉਹ ਜਿਹੜਾ ਆਸ਼ਕ ਸੀ, ਉਹਦੇ ਅੰਦਰ ਦਾ ਸ਼ੈਤਾਨ ਜਾਗ ਪਿਆ। ਉਹ ਫਿਰ ਪੂਰਾ ਦਿਮਾਗ ਲੜਾਉਣ ਲੱਗ ਪਿਆ। ਉਹਨੇ ਕੀ ਕੀਤਾ? ਇੱਕ ਬੰਬ ਬਣਾਇਆ ਭਾਈ, IED ਲੈ ਕੇ, ਜਿਹੜਾ ਜਿਸ ਤਰੀਕੇ ਨਾਲ ਬੰਬ ਬਣਦਾ, ਉਹਦੀ ਪੂਰੀ ਟ੍ਰੇਨਿੰਗ ਹਾਸਲ ਕੀਤੀ ਉਹਨੇ। ਟ੍ਰੇਨਿੰਗ ਲੈ ਕੇ ਫਿਰ ਅਸਲੀ ਬੰਬ ਬਣਾਇਆ ਤੇ ਅਸਲੀ ਬੰਬ 2-3 ਕਿਲੋ ਦਾ ਇੱਕ ਪਾਰਸਲ ਬਣਾ ਕੇ, ਗਿਫਟ ਬਣਾ ਕੇ, ਉਹਦੇ ਚ ਪਾ ਕੇ ਤੇ 40 ਕਿਲੋਮੀਟਰ ਦੂਰ ਜਿਹੜੀ ਉਹਦੀ ਮਸ਼ੂਕ ਵਿਆਹੀ ਸੀ, ਪ੍ਰੇਮਿਕਾ ਵਿਆਹੀ ਸੀ, ਉਹਦੇ ਸਹੁਰੇ ਘਰ ਭੇਜਤਾ ਬੇਲੀ ਨੇ।
ਭੇਜਤਾ ਤਾਂ ਉਹ ਬਣਾਇਆ ਇਸ ਤਰ੍ਹਾਂ ਸੀਗਾ ਵੀ ਉਹ ਕੋਈ ਚੱਲਣ ਵਾਲੀ, ਘਰੇ ਵਰਤਣ ਵਾਲੀ ਚੀਜ਼ ਸੀ। ਉਹਨੂੰ ਐ ਸੀ ਵੀ ਉਹਨਾਂ ਨੂੰ ਭੁਲੇਖਾ ਪੈ ਜਾਏਗਾ ਵੀ ਇਹ ਵਰਤਣ ਵਾਲੀ ਚੀਜ਼ ਆ। ਉਹਦੇ ਨਾਲ ਇੱਕ ਸ਼ੂ ਦਿੱਤਾ ਹੋਇਆ ਸੀ ਤਾਰ ਦੇ ਨਾਲ, ਤੇ ਉਹ ਲਾ ਕੇ ਵੇਖਣਗੇ ਵੀ ਇਹ ਕੀ ਹੈ, ਤੇ ਉਹ ਮਸ਼ੀਨ ਚਲਾ ਕੇ ਵੇਖਣ ਦੀ ਕੋਸ਼ਿਸ਼ ਕਰਨਗੇ ਵੀ ਕਾਹਦੀ ਮਸ਼ੀਨ ਹੈ, ਸ਼ੂ ਤਾਂ ਲਾ ਕੇ ਵੇਖੋ। ਤੇ ਜਦੋਂ ਹੀ ਉਹਨਾਂ ਨੇ ਉਹਦਾ ਸ਼ੂ ਲਾਉਣਾ ਸੀ ਤਾਂ ਉਹ ਸਾਰਾ ਬਲਾਸਟ ਹੋ ਜਾਣਾ ਸੀ, ਫਟ ਜਾਣਾ ਸੀ, ਧਮਾਕਾ ਹੋ ਜਾਣਾ ਸੀ ਤੇ ਸਾਰਾ ਸਹੁਰਾ ਪਰਿਵਾਰ ਉਸ ਕੁੜੀ ਦਾ ਉਹ ਉੱਡ ਜਾਣਾ ਸੀ। ਪਰ ਜਦੋਂ ਹੀ ਉਹਨਾਂ ਨੇ ਉਹ ਪਾਰਸਲ ਕੱਢਿਆ ਤਾਂ ਉਹ ਕੁੜੀ ਦੇ ਘਰ ਵਾਲੇ ਨੂੰ ਹੋ ਗਿਆ ਸ਼ੱਕ। ਉਹਨੂੰ ਐਂ ਲੱਗਾ ਵੀ ਯਾਰ, ਇਹ ਅਸੀਂ ਮੰਗਵਾਇਆ ਵੀ ਨਹੀਂ ਸੀ ਤੇ ਸਾਡੀ ਕੋਈ ਗੱਲ ਵੀ ਨਹੀਂ ਹੋਈ ਤੇ ਇਹ ਆਪਣੇ ਆਪ ਕਿਵੇਂ ਆ ਗਿਆ? ਉਹਨੂੰ ਜਦੋਂ ਸ਼ੱਕ ਹੋ ਗਿਆ ਤੇ ਭਾਈ ਉਹਨੇ ਫਿਰ ਪੁਲਿਸ ਸੱਦ ਲਈ। ਉਹਨੇ ਪੁਲਿਸ ਨੂੰ ਦੱਸਿਆ। ਜਦੋਂ ਪੁਲਿਸ ਆਈ, ਪੁਲਿਸ ਨੇ ਵੇਖਿਆ ਵੀ ਤਾਂ ਬੰਬ ਹੈ। ਫੇਰ ਪੁਲਿਸ ਨੇ, ਕਹਿੰਦੇ ਆ ਕਿ ਬੰਬ ਨਿਰੋਧਕ ਦਸਤਾ ਸੱਦਿਆ ਤੇ ਫਿਰ ਉਸ ਸਿਰ ਫਿਰੇ ਆਸ਼ਿਕ ਦਾ ਭੇਜਿਆ ਬੰਬ ਉਸ ਪੁਲਿਸ ਨੇ ਡਿਫਿਊਜ਼ ਕੀਤਾ ਤੇ ਫਿਰ ਉਹ ਪਰਿਵਾਰ ਬਚਿਆ। ਹੁਣ ਦੱਸੋ, ਤੁਸੀਂ ਪਹਿਲਾਂ ਕਦੇ ਇਹੋ ਜਿਹਾ ਸਿਰ ਫਿਰਾ ਆਸ਼ਿਕ ਵੇਖਿਆ, ਇਸ ਹੱਦ ਤੱਕ ਜਿਹੜਾ ਜਾਵੇ ਵੀ ਪ੍ਰੇਮਿਕਾ ਦਾ, ਮਸ਼ੂਕ ਦਾ ਸਹੁਰਾ ਘਰ ਹੀ ਆਪਾਂ ਉਡਾ ਦੇਣਾ? ਇਸ ਹੱਦ ਤੱਕ ਨਹੀਂ। ਹੁਣ ਗੱਲ ਹੱਸਣ ਵਾਲੀ ਵੀ ਹੈ, ਪਰ ਚਿੰਤਾਜਨਕ ਵੀ ਬਹੁਤ ਹੈ, ਸਨਸਨੀਖੇਜ਼ ਤੇ ਡਰਾਵਣੀ ਵੀ ਹੈ ਔਰ ਸਬਕ ਲੈਣ ਵਾਲੀ ਵੀ ਹੈ। ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਜਿਹੜੇ ਵੀ ਮੁੰਡੇ ਕੁੜੀਆਂ ਕਿਤੇ ਵੀ ਉਹਨਾਂ ਦੀ ਕੋਈ ਇਹੋ ਜਿਹੀ ਸਟੋਰੀ ਹੈਗੀ ਹੈ, ਰੱਬ ਦੇ ਵਾਸਤੇ ਹੱਥ ਜੁੜੇ ਆ ਭਰਾਓ, ਇੰਨੇ ਆਤਮਘਾਤੀ ਨਾ ਬਣੋ, ਇੰਨੇ ਖਤਰਨਾਕ ਨਾ ਬਣੋ, ਜਿੱਥੋਂ ਤੱਕ ਆ ਵਿਨੇ ਨਾਂ ਦਾ ਆਸ਼ਿਕ ਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਆਪਣੇ ਦੇਸ਼ 'ਚ ਹੀ ਹੋ ਸਕਦਾ। ਦੁਨੀਆ 'ਚ ਬੜਾ ਕੁਝ ਵੱਖਰਾ ਵੱਖਰਾ ਹੁੰਦਾ, ਵੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਦੂਜੇ ਦੇਸ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਕਾਢਾਂ ਕੱਢੀਆਂ ਜਾਂਦੀਆਂ ਨੇ, ਖੋਜਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਵਿਗਿਆਨੀ ਜੰਮਦੇ ਨੇ। ਆਪਣੇ ਦੇਸ਼ ਦੋ ਚੀਜ਼ਾਂ ਦੂਜਿਆਂ ਨਾਲੋਂ ਵੱਧ ਹੁੰਦੀਆਂ, ਇੱਕ ਬਾਬੇ ਔਰ ਦੂਜਾ ਆਪਣੇ ਦੇਸ਼ 'ਚ ਇਹੋ ਜਿਹੇ ਸਿਰ ਫਿਰੇ ਜਿਹੜੇ ਆਸ਼ਿਕ ਨੇ, ਉਹ ਆਪਣੇ ਦੇਸ਼ 'ਚ ਪੈਦਾ ਹੁੰਦੇ ਨੇ। ਹੁਣ ਬੀਤੇ ਦਿਨ ਇੱਕ ਬੜੀ ਘਟੀਆ ਤੇ ਦਰਦਨਾਕ ਖਬਰ ਇੱਕ ਹੋਰ ਆਸ਼ਿਕ ਦੀ ਆਈ ਬਠਿੰਡਾ ਤੋਂ। ਉਹਨੇ ਕੀ ਕੀਤਾ? ਜਿਹੜੀ ਆਪਣੀ ਪ੍ਰੇਮਿਕਾ ਔਰਤ ਦੇ ਨਾਲ ਉਹ ਵਿਚਰਦਾ ਸੀ, ਉਹਦਾ ਇੱਕ ਮੁੰਡਾ ਸੀ 16-17 ਸਾਲ ਦਾ, ਦੀਪੂ ਸਿੰਘ। ਤੇ ਉਸ ਆਸ਼ਿਕ ਨੇ ਕੀ ਕੀਤਾ? ਉਹਨੂੰ ਇੰਜ ਲੱਗਾ ਵੀ ਇਹ ਮੁੰਡਾ ਸਾਡੇ ਰਾਹ 'ਚ ਰੋੜਾ ਬਣਦਾ, ਤਾਂ ਉਹਨੇ, ਤੁਸੀਂ ਕੱਲ੍ਹ ਦੀ ਉਹ ਸਨਸਨੀਖੇਜ਼ ਖਬਰ ਪੰਜਾਬ ਦੀ ਸੁਣ ਲਈ ਹੋਣੀ ਆ, ਉਹਨੇ ਕੀ ਕੀਤਾ? ਉਹ ਮੁੰਡੇ ਨੂੰ ਮੋਟਰਸਾਈਕਲ ਦਵਾਉਣ ਦੇ ਬਹਾਨੇ ਬੁਲਾਇਆ ਤੇ ਨਹਿਰ ਦੇ ਪੁਲ ਤੇ ਲਿਜਾ ਕੇ ਬੀੜ ਬਹਿਮਣ ਦੇ ਕੋਲ, ਤਾਂ ਉੱਥੇ ਮੁੰਡੇ ਦਾ ਗਲਾ ਘੁੱਟ ਕੇ ਮਾਰਿਆ ਤੇ ਉਹਨੂੰ ਖਤਾਨਾਂ 'ਚ ਸੁੱਟਤਾ, ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਇਹੋ ਜਿਹੇ ਸਿਰ ਫਿਰੇ ਵੀ ਪੰਜਾਬ 'ਚ ਹੈਗੇ ਨੇ।
ਉਸ ਮਾਮਲੇ ਦੇ ਵਿੱਚ ਜਦੋਂ ਪੁਣਛਾਣ ਹੋਈ ਹੈ ਤਾਂ ਫਿਰ ਲੋਕਾਂ ਨੂੰ ਪਹਿਲਾਂ ਤਾਂ ਲਾਸ਼ ਦਾ ਪਤਾ ਲੱਗਿਆ, ਫਿਰ ਪਤਾ ਲੱਗਿਆ ਕਿ ਯਾਰ ਇਹ ਕਿੱਥੋਂ ਦਾ ਹੋ ਸਕਦਾ ਹੈ। ਉਧਰ ਉਹ ਜਿਹੜਾ ਸਿਰ ਫਿਰਿਆ ਆਸ਼ਿਕ, ਜਿਹਦਾ ਨਾਂ ਪੁਲਿਸ ਗੁਰਦੀਪ ਦੱਸ ਰਹੀ ਹੈ, ਉਹਨੇ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ ਇਹ ਕਰਤੂਤ ਨੂੰ ਅੰਜਾਮ ਦਿੱਤਾ। ਲੋਕਾਂ ਨੂੰ ਜਦੋਂ ਲਾਸ਼ ਦਿਖੀ, ਪੁਲਿਸ ਨੂੰ ਪਤਾ ਲੱਗਿਆ, ਪੁਲਿਸ ਨੇ ਪੜਤਾਲ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਵੀ ਇੱਥੇ ਪਿੰਡ ਆ ਇੱਕ, ਮਤਲਬ ਜਿਹੜਾ ਬਠਿੰਡਾ ਦੇ ਵਿੱਚ, ਤਾਂ ਉੱਥੋਂ ਇੱਕ ਸ਼ਿਕਾਇਤ ਆਈ ਹੋਈ ਹੈ ਕੱਲ੍ਹ ਦੀ ਵੀ ਮੁੰਡਾ ਗੁੰਮ ਹੋ ਗਿਆ, ਕਿਤੇ ਉਹ ਨਾ ਹੋਵੇ। ਜਦੋਂ ਉਹਨਾਂ ਨੇ ਉਹਨਾਂ ਨੂੰ ਬੁਲਾਇਆ, ਉਹ ਆਏ, ਉਹਨਾਂ ਵੇਖਿਆ ਵੀ ਮੁੰਡਾ ਤਾਂ ਸਾਡਾ ਹੈ। ਹੁਣ ਉਹ ਜਿਹੜਾ ਬੰਦਾ, ਜਿਹੜਾ ਕਾਤਲ ਸੀ ਮੁੰਡੇ ਦਾ, ਉਹਦੀ ਕਰਤੂਤ ਵੇਖੋ। ਮੁੰਡੇ ਨੂੰ ਮਾਰ ਕੇ ਉਸ ਤੋਂ ਬਾਅਦ ਆ ਕੇ ਸਾਰੀ ਰਾਤ ਨਾਲ ਭਾਲ ਕਰਾਉਂਦਾ ਫਿਰਦਾ ਸੀ ਤੇ ਇੱਕ ਦਿਨ ਪਹਿਲਾਂ ਮੁੰਡੇ ਦੀ ਮਾਂ ਨੂੰ ਨਾਲ ਲਿਜਾ ਕੇ ਤੇ ਥਾਣੇ ਵੀ ਦਰਖਾਸਤ ਦਵਾ ਕੇ ਆਇਆ ਬਈ ਮੁੰਡਾ ਗੁੰਮ ਹੋ ਗਿਆ। ਜਦੋਂ ਫਿਰ ਪੁਲਿਸ ਨੇ ਪੂਰੀ ਤਹਿ ਨਾਲ ਟੈਕਨੋਲੋਜੀ ਦੀ ਵਰਤੋਂ ਦੇ ਨਾਲ ਉਸ ਕੇਸ ਦਾ ਪਤਾ ਲਾਇਆ ਤਾਂ ਉਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਈ ਹੈ ਵੀ ਇਹ ਤਾਂ ਸਾਰੀ ਕਰਤੂਤ ਕੀਤੀ ਇਸੇ ਨੇ ਸੀ ਆਪਣੇ ਇੱਕ ਦੋਸਤ ਨੂੰ ਨਾਲ ਲੈ ਕੇ। ਹੁਣ ਉਹ ਦੋਨੋਂ ਫੜੇ ਗਏ ਨੇ। ਦੇਖੋ ਤੁਸੀਂ ਕਿੱਡੇ ਬੇਵਕੂਫ, ਗੈਰ ਇਨਸਾਨੀਅਤਵਾਦੀ ਔਰ ਗੈਰ ਮਨੁੱਖਤਾਵਾਦੀ ਇਨਸਾਨ ਪਏ ਨੇ, ਭਾਵੇਂ ਉਹ ਛੱਤੀਸਗੜ੍ਹ ਵਾਲਾ ਸਿਰ ਫਿਰਿਆ ਤੇ ਭਾਵੇਂ ਇਹ ਪੰਜਾਬ ਵਾਲਾ। ਦੇਖੋ, ਜਿਹੜਾ ਪਿਆਰ ਮੁਹੱਬਤ ਹੁੰਦਾ ਨਾ, ਉਹ ਕਾਤਲ ਨਹੀਂ ਹੋ ਸਕਦਾ। ਪਿਆਰ ਮੁਹੱਬਤ ਜਿਨ੍ਹਾਂ ਦੇ ਦਿਲ 'ਚ ਹੋਵੇ, ਉਹਨਾਂ 'ਚ ਪਿਆਰ ਹੁੰਦਾ, ਉਹਨਾਂ ਦੇ ਜਜ਼ਬਾਤ ਹੁੰਦੇ ਨੇ, ਉਹ ਕਿਸੇ ਨੂੰ ਕਤਲ ਨਹੀਂ ਕਰ ਸਕਦੇ। ਔਰ ਸਿਰ ਫਿਰੇ ਤੇ ਸਨਕੀ ਜਿਹੜੇ ਨੇ, ਉਹ ਅਖੌਤੀ ਆਸ਼ਿਕ ਹੁੰਦੇ ਨੇ, ਉਹ ਅਸਲੀ ਨਹੀਂ ਹੋ ਸਕਦੇ। ਜਿਹੜੇ ਪਿਆਰ ਮੁਹੱਬਤ ਵਾਲੇ ਦਿਲ ਨੇ, ਦਿਮਾਗ ਨੇ, ਉਹ ਕਤਲੋ ਗਾਰਤ ਮਚਾ ਹੀ ਨਹੀਂ ਸਕਦੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।